ਜਲੰਧਰ ਵਿੱਚ ਇੱਕ ਸਾਲ ਪਹਿਲਾਂ ਨੌਂ ਦਸੰਬਰ ਦੋ ਹਜ਼ਾਰ ਬਾਈ ਨੂੰ ਇੰਪਰੂਵਮੈਂਟ ਟਰਸਟ ਨੇ ਕਾਰਵਾਈ ਕਰਦੇ ਹੋਏ ਲਤੀਫਪੁਰ ਦੇ ਸਾਰੇ ਘਰ ਢਹਿ ਢੇਰੀ ਕਰ ਦਿੱਤੇ ਸਨ, ਜਿਸ ਦਾ ਸਥਾਨਕ ਲੋਕਾਂ ਨੇ ਕਾਫੀ ਵਿਰੋਧ ਕੀਤਾ ਸੀ ਅਤੇ ਉਸ ਤੋਂ ਬਾਅਦ ਇਹ ਲੋਕ ਇੱਥੇ ਹੀ ਟੈਂਟ ਲਗਾ ਕੇ ਰਹਿਣ ਲੱਗ ਗਏ, ਜਿਨ੍ਹਾਂ ਨੇ ਪਿਛਲੇ ਸਾਲ ਦੇ ਉਸ ਮੰਜ਼ਰ ਨੂੰ ਯਾਦ ਕਰਦੇ ਹੋਏ ਕਿਹਾ ਕਿ ਇਹ ਸਾਲ ਉਹਨਾਂ ਲਈ ਬਹੁਤ ਹੀ ਮਾੜਾ ਸੀ, ਕਿਉਂਕਿ ਉਹਨਾਂ ਨੇ ਆਪਣੀਆਂ ਅੱਖਾਂ ਸਾਹਮਣੇ ਆਪਣੇ ਆਸ਼ੀਆਨੇ ਨੂੰ ਟੁੱਟਦੇ ਹੋਏ ਵੇਖਿਆ। ਇਸ ਮੌਕੇ ਉਹਨਾਂ ਸਰਕਾਰ ਅੱਗੇ ਹੱਥ ਜੋੜ ਕੇ ਅਪੀਲ ਕੀਤੀ ਕਿ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਘਰ ਦੁਬਾਰਾ ਬਣਾ ਕੇ ਦਿੱਤੇ ਜਾਣ।
ਕੋਈ ਵੀ ਨਹੀਂ, ਉਦੋਂ ਕਹਿੰਦੇ ਸੀ ਫਲੈਟ, ਮੁੜ ਕੇ ਕੋਈ ਫਲੈਟ ਫਲੂਟ ਨਹੀਂ ਦਿੱਤੇ ਇਹਨਾਂ ਨੇ। ਉੱਥੇ ਕਹਿੰਦੇ ਲੈਣੇ ਨਹੀਂ ਆ, ਤੇ ਹੋਰ ਸ- ਕਿਤੇ ਕਿਹਾ ਸੀਗਾ, ਉਹ ਵੀ ਨਹੀਂ ਕੋਈ ਦਿੱਤੀ ਹੈਗੀ। ਸਾਲ ਹੋ ਗਿਆ ਜੇ, ਸਰਕਾਰ ਕੋਈ ਪੁੱਛਦੀ ਨਹੀਂ ਪਈ ਹੈਗੀ। ਹਾਂਜੀ।
ਮਤਲਬ ਕੀ ਦਿੱਕਤ ਪਰੇਸ਼ਾਨੀ ਆ ਰਹੀ ਇੱਕ ਸਾਲ?
ਬਹੁਤ ਦਿੱਕਤਾਂ ਆ ਜਾਂਦੀਆਂ ਹੈਗੀਆਂ। ਹਾਂਜੀ, ਬਹੁਤ ਦਿੱਕ-
ਕਿੱਦਾਂ ਘਰ ਪਰਿਵਾਰ ਚਲਾਉਣ ਚ ਕਿੰਨਾ ਕੁ ਔਖ ਹੋ ਰਹੀ?
ਬਹੁਤ ਔਖਾ ਜੇ ਘਰ ਚਲਾਉਣ ਨੂੰ।
ਹਾਲਾਤ ਸਾਡੇ ਉੱਦਾਂ ਦੇ ਹੈਗੇ ਜਿੱਦਾਂ ਦੇ ਪਹਿਲੇ ਸੀਗੇ ਜਦੋਂ ਘਰ ਟੁੱਟਿਆ ਸੀਗਾ। ਰੋਜ਼ ਹੀ ਇੱਕ ਨਵੀਂ ਆਸ ਹੁੰਦੀ ਹੈ, ਇੱਕ ਉਮੀਦ ਹੁੰਦੀ ਹੈ ਤੇ ਸਰਕਾਰ ਸਾਡੀ ਗੱਲ ਸੁਣੂ, ਅੱਜ ਨਹੀਂ ਤਾਂ ਕੱਲ ਸੁਣੂਗੀ। ਲੇਕਿਨ ਇਹੀ ਗੱਲਾਂ ਸੋਚਦੇ ਸੋਚਦੇ ਇਹੀ ਸਾਨੂੰ ਦਿਨ ਰਾਤ ਇੱਥੇ ਕੱਟਦਿਆਂ ਨੂੰ ਹੋ ਗਈ। ਨਾ ਸਰਕਾਰ ਸਾਡੀ ਅੱਜ ਸੁਣ ਰਹੀ ਹੈ ਨਾ ਕੱਲ। ਇਹੀ ਗੱਲਾਂ ਸੋਚਦੇ ਸੋਚਦੇ ਸਾਨੂੰ ਇੱਕ ਸਾਲ ਹੋ ਗਿਆ। ਇੱਕ ਸਾਲ ਥੋੜਾ ਨਹੀਂ ਹੁੰਦਾ, ਨਾ ਕਿ ਇੱਕ ਮਹੀਨਾ, ਇੱਕ ਸਾਲ ਸਾਨੂੰ ਸੜਕਾਂ 'ਚ ਬੈਠਿਆਂ ਨੂੰ ਹੋ ਗਿਆ। ਸਰਕਾਰ ਨੇ ਇੰਨਾ ਨਹੀਂ ਸੋਚਿਆ ਵੀ ਕਿ ਉਹ ਵਿਚਾਰੇ ਜਿਹੜਾ ਨੂੰ ਅਸੀਂ ਇੱਕ ਸਾਲ ਪਹਿਲਾਂ ਉਜਾੜਿਆ ਸੀਗਾ, ਜਿਨ੍ਹਾਂ ਨੂੰ ਅਸੀਂ ਘਰਾਂ ਵਿੱਚ ਕੱਢ ਕੇ ਸੜਕਾਂ 'ਚ ਬਿਠਾਇਆ ਸੀਗਾ, ਉਹ ਕੀ ਖਾ ਰਹੇ ਨੇ ਜਾਂ ਉਹਨਾਂ ਦਾ ਕੀ ਪ੍ਰਬੰਧ ਹੈ ਜਾਂ ਉਹ ਕਿੱਥੇ ਰਹਿ ਰਹੇ ਨੇ, ਉਹਨਾਂ ਦੇ ਛੋਟੇ ਬੱਚੇ ਨੇ ਜਾਂ ਉਹ ਕੀ ਕੀ ਸਹਿਨ ਕਰਦੇ ਨੇ। ਮੀਂਹ, ਨੇਰੀ, ਤੂਫਾਨ, ਝੱਖੜ ਜੋ ਵੀ ਸਾਡੇ ਵਿੱਚ ਹੰਢਾਇਆ ਅਸੀਂ, ਉਹ ਸਰਕਾਰ ਸਭ ਕੁਝ ਦੇਖ ਰਹੀ ਹੈ। ਲੇਕਿਨ ਹੈਰਾਨਗੀ ਇਸ ਗੱਲ ਦੀ ਹੈ ਕਿ ਸਭ ਕੁਝ ਜਾਣਨੇ ਦੇ ਬਾਵਜੂਦ ਸਰਕਾਰ ਚੁੱਪ ਬੈਠੀ ਹੈ ਔਰ ਦਿਨ ਰਾਤ ਸਾਡੇ ਤਮਾਸ਼ੇ ਵੇਖਦੀ ਹੈ। ਕਿਆ ਸਰਕਾਰ ਨੂੰ ਇਹ ਕਰਨਾ ਚਾਹੀਦਾ? ਜੋ ਸਾਡੇ ਹਾਲਾਤ ਹੈ, ਜੋ ਸਾਡੀਆਂ ਕੰਡੀਸ਼ਨਾਂ ਨੇ, ਇਹ ਜਿਹੜੀਆਂ ਸਰਕਾਰ ਨੇ ਤਿਆਰ ਕੀਤੀਆਂ ਨੇ ਸਾਡੇ ਹਾਲਾਤ, ਕਿਆ ਸਰਕਾਰ ਨੂੰ ਚੰਗਾ ਲੱਗਦਾ ਇਹ ਸਭ ਦੇਖਦੇ ਚੁੱਪ ਬੈਠਣਾ? ਕਿਆ ਚੰਗਾ ਲੱਗਦਾ ਸਰਕਾਰ ਨੂੰ ਵੀ ਅਸੀਂ ਸੜਕਾਂ ਵਿੱਚ ਬੈਠੇ ਹਾਂ, ਸਾਡੀ ਨਹਾਉਣ ਧੋਣ ਦੀ ਮੁਸ਼ਕਿਲ ਹੈ, ਸਾਡੇ ਖਾਣ ਪੀਣ ਦੀ ਮੁਸ਼ਕਿਲ ਹੈ, ਸਾਡੇ ਰਹਿਣ ਦੀ ਮੁਸ਼ਕਿਲ ਹੈ, ਛੋਟੇ ਛੋਟੇ ਸਾਡੇ ਬੱਚੇ ਨੇ, ਕਿੱਥੇ ਜਾਣਗੇ ਜਾਂ ਕਿੱਥੇ ਰਹਿਣਗੇ, ਉਹਨਾਂ ਨੂੰ ਠੰਡ ਲੱਗਦੀ ਹੈ ਜਾਂ ਉਹ ਬਿਮਾਰ ਹੁੰਦੇ ਨੇ, ਇਹ ਗੱਲਾਂ ਸਰਕਾਰ ਨੂੰ ਨਹੀਂ ਦਿਖਦੀਆਂ? ਕਿਉਂ ਨਹੀਂ ਦਿਖਦੀਆਂ? ਸਭ ਕੁਝ ਦਿਖਦਾ ਉਹਨਾਂ ਨੂੰ, ਲੇਕਿਨ ਹੈਰਾਨਗੀ ਇਸ ਗੱਲ ਦੀ ਹੈ ਕਿ ਸਭ ਕੁਝ ਸੋਚਦੇ, ਦੇਖਦੇ, ਸੁਣਦੇ ਬਾਵਜੂਦ ਵੀ ਸਰਕਾਰ ਸਾਡਾ ਤਮਾਸ਼ਾ ਵੇਖ ਰਹੀ ਹੈ। ਇਹ ਤਮਾਸ਼ਾ ਹੀ ਵੇਖ ਰਹੀ ਹੈ ਸਰਕਾਰ, ਜਿਹੜੀ ਕਹਿੰਦੀ ਹੈ ਕਿ ਬਦਲਾਵ ਲਿਆਣਾ। ਆਹ ਬਦਲਾਵ ਲਿਆਂਦਾ ਕਿ ਸਾਡੇ ਬੱਚਿਆਂ ਨੂੰ ਰੋਲਤਾ, ਸਾਡੇ ਕਾਰੋਬਾਰ ਬੰਦ ਕਰਤੇ, ਸਾਡੇ ਘਰਾਂ 'ਚ ਕੱਢ ਕੇ ਨਾ ਸੜਕਾਂ 'ਚ ਬਿਠਾਤਾ। ਇਸ ਤੋਂ ਵੱਡਾ ਬਦਲਾਵ ਹੋਰ ਕੀ ਹੋ ਸਕਦਾ ਆਮ ਆਦਮੀ ਪਾਰਟੀ ਦਾ?
ਹਜੇ ਤੱਕ ਤੁਹਾਨੂੰ ਕਿਹੜੀ ਕਿਹੜੀ ਆਪਸ਼ਨਾਂ ਦਿੱਤੀਆਂ ਗਈਆਂ ਸਰਕਾਰ ਵੱਲੋਂ?
ਸਾਨੂੰ ਇੱਕ ਇਹੀ ਆਪਸ਼ਨ ਦਿੱਤੀ ਸੀਗੀ, ਜਿਹੜਾ ਬੀਬੀ ਭਾਣੀ ਦੇ ਪਲਾਟ ਲੈ ਲਓ, ਉਹ ਵੀ ਕਿਸੇ ਹੋਰ ਦੇ ਨਾ, ਉਹ ਵੀ ਢ- ਦੋ ਦੋ ਅ, ਢਾਈ ਢਾਈ ਮਰਲੇ ਦੇ ਵਿੱਚ ਹੈਗੇ। ਉਹ ਉਹ ਵੀ ਪਹਿਲੇ ਕਿਸੇ ਹੋਰ ਦੇ ਪ੍ਰੋਵਾਈਡ ਕੀਤੇ, ਉਹਨਾਂ ਨੂੰ ਨਹੀਂ ਮਿਲੇ, ਸਾਨੂੰ ਕਿੱਥੋਂ ਮਿਲ ਜਾਣਗੇ? ਜੇ ਏੜੀਆਂ ਗੱਲਾਂ ਸਰਕਾਰ ਨੇ ਗੁੱਝੀਆਂ ਚਾਲਾਂ ਚੱਲਣੀਆਂ ਸੀਗੀਆਂ ਤਾਂ ਸਾਨੂੰ ਢਾਉਣ ਤੋਂ ਪਹਿਲੇ ਉਹਨਾਂ ਦੇ ਘਰਾਂ ਵਿੱਚ ਸ਼ਿਫਟ ਕਰ ਜਾਂਦੇ। ਕਿਉਂ ਨਹੀਂ ਇਹ ਕਿਹੜੀ ਗੱਲ ਸਰਕਾਰ ਨੂੰ ਉਸ ਟਾਈਮ ਸਮਝ ਆਈ? ਜੇ ਉਸ ਟਾਈਮ ਦੇ ਦਿੰਦੇ ਸ਼ਾਇਦ ਅਸੀਂ ਚੱਲ ਵੀ ਜਾਂਦੇ, ਲੇਕਿਨ ਸਾਡੀ ਹੁਣ ਅਸੀਂ ਨਹੀਂ ਜਾ ਸਕਦੇ ਕਿਉਂਕਿ ਸਾਡੇ ਆਪਣੇ ਘਰਾਂ, ਸਾਡੀ ਆਪਣੀ ਜ਼ਮੀਨ ਹੈ, ਅਸੀਂ ਨਹੀਂ ਛੱਡ ਸਕਦੇ। ਸੱਤਰ ਪਝੱਤਰ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਹੋਏ, ਅਸੀਂ ਆਪਣੀ ਜਗ੍ਹਾ ਨਹੀਂ ਛੱਡ ਸਕਦੇ।
ਇੱਕ ਸਾਲ ਸਾਨੂੰ ਇੱਥੇ ਹੋ ਗਿਆ ਇਹ ਧਰਨਾ ਲਾਉਂਦੇ ਨੂੰ, ਤਾਂ ਉਹ ਕਹਿੰਦੇ ਤੁਹਾਨੂੰ ਹੋਰ ਜਗ੍ਹਾ ਦੇ ਦਿੰਦੇ ਆ ਤੁਹਾਨੂੰ, ਪਰ ਅਸੀਂ ਇਹ ਹੀ ਜਗ੍ਹਾ ਲੈਣੀ ਹੈ। ਇਹ ਜਗ੍ਹਾ ਅਪਰੂਵਮੈਂਟ ਟਰਸਟ ਦੀ ਨਹੀਂ ਹੈ। ਇਹ ਧੱਕੇ ਨਾਲ ਸਾਡੇ ਕੋਲ ਜਗ੍ਹਾ ਲੈ ਕੇ ਤੇ ਵੇਚਣਾ ਚਾਹੁੰਦੇ ਨੇ। ਇਹ ਜਗ੍ਹਾ ਪਰਮਿਸ਼ਨ ਗਵਰਨਮੈਂਟ ਦੀ ਹੈ, ਮੁੜ ਵਸਾਊ ਮਹਿਕਮੇ ਦੀ। ਜਦੋਂ ਮੁੜ ਵਸਾਵੇ ਦਾ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਸੀਗੇ ਸਾਡੇ ਬਜ਼ੁਰਗ, ਇਸ ਕਰਕੇ ਇਹ ਜਗ੍ਹਾ ਜਿਹੜੀ ਹੈਗੀ ਹੈ ਸਾਡੇ ਕੋਲ ਨਹੀਂ ਖੋ ਸਕਦੇ ਤੇ ਨਾ ਇਹਨੂੰ ਵੇਚ ਸਕਦੇ। ਇਹਦੇ ਉੱਤੇ ਸਾਡਾ ਹੱਕ ਹੈ, ਇਹ ਸਾਨੂੰ ਮਿਲਣੀ ਚਾਹੀਦੀ ਹੈ।
ਬਾਪੂ ਜੀ, ਭੁੱਖ ਹੜਤਾਲ ਨੂੰ ਕਿੰਨਾ ਸਮਾਂ ਹੋ ਚੁੱਕਾ ਇਸ ਤਰ੍ਹਾਂ ਚੱਲਦੇ ਨੂੰ?
ਇਹ ਜੀ ਸਾਨੂੰ ਤਕਰੀਬਨ ਨੌਂ ਮਹੀਨੇ ਹੋ ਗਏ ਆ ਭੁੱਖ ਹੜਤਾਲ ਤੇ ਵੀ। ਅਸੀਂ ਸਵੇਰੇ ਦਸ ਵਜੇ ਬਹਿੰਦੇ ਹਾਂ ਦੋ ਜਣੇ, ਸ਼ਾਮੀ ਪੰਜ ਵਜੇ ਤੱਕ। ਪੰਜ ਵਜੇ ਪਤਲਾ ਫੂਕ ਕੇ ਫਿਰ ਸਾਡੇ ਅਸੀਂ ਇੱਥੋਂ ਉੱਠਦੇ ਹਾਂ।
ਬਾਪੂ ਜੀ, ਹੁਣ ਕੋਈ ਮਦਦ ਕਰਨ ਵਾਸਤੇ ਆਉਂਦੇ ਹੈਗੇ ਤੁਹਾਡੇ ਨਾਲ, ਅੱਗੇ ਵੱਧਦੇ, ਕੋਈ ਹੱਥ ਮਿਲਾਉਂਦਾ?
ਦੇਖੋ ਜੀ, ਕਿਸਾਨ ਤਾਂ ਸਾਡੇ ਨਾਲ ਨੇ, ਆਉਂਦੇ ਜਾਂਦੇ ਰਹਿੰਦੇ ਆ। ਹੁਣ ਉਹਨਾਂ ਦੇ ਵੀ ਕੰਮਕਾਰ ਨੇ, ਕਦੇ ਚਲੇ ਜਾਂਦੇ, ਕਦੀ ਇੱਥੇ ਆ ਜਾਂਦੇ, ਕਦੀ ਕਿਤੇ ਚਲੇ ਜਾਂਦੇ ਨੇ। ਇਸ ਕਰਕੇ ਸਾਡੀ ਮਦਦ ਵਾਸਤੇ ਤੇ ਉਹ ਆਉਂਦੇ ਹੀ ਰਹਿੰਦੇ ਨੇ।
ਬਾਪੂ ਜੀ, ਰੋਟੀ ਪਾਣੀ ਫਿਰ ਚੀਜ਼ਾਂ ਕਿੱਦਾਂ ਚੱਲਦੀਆਂ ਸਾਰੀਆਂ ਇੱਥੇ?
ਵੇਖੋ ਜੀ, ਰੋਟੀ ਤਾਂ ਕੁਝ ਬੰਦੇ ਤੇ ਆਪੋ ਆਪਣੀ ਖਾ ਰਹੇ ਆ, ਕੁਝ ਬੰਦਿਆਂ ਨੂੰ ਲੰਗਰ ਆਉਂਦਾ ਏ, ਕੱਚਾ ਰਾਸ਼ਨ, ਉਹ ਅਸੀਂ ਪਕਾਉਂਦੇ ਆ ਤੇ ਉਹ ਖਾਂਦੇ ਆ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero.
Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।